ਭਾਜਪਾ ਉਮੀਦਵਾਰ ਦਿਨੇਸ਼ ਬੱਬੂ ਨੇ ਫਤਿਹਗੜ੍ਹ ਚੂੜੀਆਂ ਦਾ ਕੀਤਾ ਦੌਰਾ। ਮੰਦਰ ਬਾਬਾ ਬਾਲਕ ਨਾਥ ਜੀ ਅਤੇ ਗਾਗਰਾਂ ਵਾਲਾ ਮੰਦਰ ਵਿਖੇ ਹੋਏ ਨਤਮਸਤਕ। ਨਗੇਸ਼ ਬਾਵਾ ਦੇ ਘਰ ਵੀ ਭਾਜਪਾ ਵਰਕਰਾਂ ਨਾਲ ਕੀਤੀ ਮੁਲਾਕਾਤ। ਦਿਨੇਸ਼ ਬੱਬੂ ਦੌਰੇ ਨੂੰ ਰੱਖਿਆ ਗਿਆ ਗੁਪਤ, ਮੀਡੀਆ ਨੂੰ ਵੀ ਨਹੀਂ ਸੀ ਦਿੱਤੀ ਜਾਣਕਾਰੀ। ਗੁਰਦਾਸਪੁਰ ਤੋਂ ਭਾਜਪਾ ਲਈ ਚੋਣ ਲੜ ਰਹੇ ਦਿਨੇਸ਼ ਬੱਬੂ ਅੱਜ ਪੁਲਿਸ ਫੋਰਸ ਦੇ ਭਾਰੀ ਪਹਿਰੇ ਹੇਠ ਫਤਿਹਗੜ੍ਹ ਚੂੜੀਆਂ ਪਹੁੰਚੇ, ਜਿੱਥੇ ਉਹਨਾਂ ਵੱਲੋਂ ਵਾਰਡ ਨੰਬਰ 9 ਮੰਦਰ ਬਾਬਾ ਬਾਲਕ ਨਾਥ ਜੀ ਅਤੇ ਗਾਗਰਾਂ ਵਾਲਾ ਮੰਦਰ ਵਿਖੇ ਨਤਮਸਤਕ ਹੋਏ ਅਤੇ ਜਿੱਤ ਲਈ ਅਸ਼ੀਰਵਾਦ ਪ੍ਰਾਪਤ ਕੀਤਾ। ਇਸ ਦੌਰੇ ਨੂੰ ਪੂਰੀ ਤਰ੍ਹਾਂ ਗੁਪਤ ਰੱਖਿਆ ਗਿਆ ਸੀ ਅਤੇ ਮੀਡੀਆ ਨੂੰ ਵੀ ਦਿਨੇਸ਼ ਬੱਬੂ ਦੇ ਆਉਣ ਦੀ ਕੋਈ ਸੂਚਨਾ ਨਹੀਂ ਸੀ ਦਿੱਤੀ ਗਈ, ਪਰ ਮੀਡੀਆ ਵਾਲੇ ਆਪਣੇ ਸੋਰਸਾਂ ਰਾਹੀਂ ਦਿਨੇਸ਼ ਬੱਬੂ ਤੱਕ ਪਹੁੰਚ ਗਏ, ਜਿੱਥੇ ਉਹਨਾਂ ਨੇ ਦਿਨੇਸ਼ ਬੱਬੂ ਨਾਲ ਗੱਲਬਾਤ ਕੀਤੀ। ਦਿਨੇਸ਼ ਬੱਬੂ ਨੇ ਕਿਹਾ ਕਿ ਭਾਜਪਾ ਸਰਕਾਰ ਬਣਨ ਤੇ ਫਤਿਹਗੜ੍ਹ ਚੂੜੀਆਂ ਸੰਗਤਪੁਰਾ ਰੋਡ ਪਹਿਲ ਦੇ ਆਧਾਰ ਤੇ ਬਣਾਈ ਜਾਵੇਗੀ। ਕਿਸਾਨਾਂ ਵੱਲੋਂ ਲਗਾਤਾਰ ਉਹਨਾਂ ਦਾ ਵਿਰੋਧ ਕੀਤੇ ਜਾਣ ਤੇ ਪੁੱਛੇ ਸਵਾਲਾਂ ਦਾ ਜਵਾਬ ਦਿੰਦਿਆਂ ਦਿਨੇਸ਼ ਬੱਬੂ ਨੇ ਕਿਹਾ ਕਿ ਕਿਸਾਨਾਂ ਨਾਲ ਉਹਨਾਂ ਦੀ ਗੱਲਬਾਤ ਚੱਲ ਰਹੀ ਹੈ ਤੇ ਕਿਸਾਨ ਉਹਨਾਂ ਦੇ ਭਰਾ ਹਨ। ਇਸ ਮੌਕੇ ਦਿਨੇਸ਼ ਬੱਬੂ ਦੇ ਨਾਲ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਭਾਜਪਾ ਦੇ ਇੰਚਾਰਜ ਬਿਕਰਮਜੀਤ ਸਿੰਘ ਵਿੱਕੀ ਰੰਧਾਵਾ ਨਠਵਾਲ ਅਤੇ ਹੋਰ ਹੀਰਾ ਵਾਲੀਆ ਤੋਂ ਇਲਾਵਾ ਬਹੁਤ ਸਾਰੇ ਭਾਜਪਾ ਦੇ ਆਗੂ ਅਤੇ ਵਰਕਰ ਅਤੇ ਵੱਖ-ਵੱਖ ਧਾਰਮਿਕ ਸੰਗਠਨਾਂ ਦੇ ਆਗੂ ਵੀ ਮੌਜੂਦ ਸਨ। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਬੀਜੇਪੀ ਦੇ ਉਮੀਦਵਾਰ ਦਿਨੇਸ਼ ਬੱਬੂ ਅੱਜ ਫਤਿਹਗੜ੍ਹ ਚੂੜੀਆਂ ਪਹੁੰਚੇ, ਜਿੱਥੇ ਉਹ ਵੱਖ-ਵੱਖ ਮੰਦਰਾਂ, ਜਿਨ੍ਹਾਂ 'ਚ ਬਾਬਾ ਬਾਲਕ ਨਾਥ ਮੰਦਰ ਅਤੇ ਮੰਦਰ ਗਾਗਰਾਂ ਵਾਲਾ ਵਿਖੇ ਨਤਮਸਤਕ ਹੋਏ, ਜਿੱਥੇ ਉਹਨਾਂ ਨੇ ਜਿੱਤ ਲਈ ਅਸ਼ੀਰਵਾਦ ਪ੍ਰਾਪਤ ਕੀਤਾ। ਦਿਨੇਸ਼ ਬੱਬੂ ਦੇ ਫਤਿਹਗੜ੍ਹ ਚੂੜੀਆਂ ਪਹੁੰਚਣ ਤੇ ਭਾਜਪਾ ਵਰਕਰਾਂ ਨੇ ਕਾਫੀ ਜੋਸ਼ੋ ਖਰੋਸ਼ ਨਾਲ ਉਹਨਾਂ ਦਾ ਸਵਾਗਤ ਕੀਤਾ। ਅੱਜ ਦਿਨੇਸ਼ ਬੱਬੂ ਦੇ ਆਉਣ ਤੇ ਪੁਲਿਸ ਵੱਲੋਂ ਵੀ ਭਾਰੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਸਨ ਅਤੇ ਇਹ ਦੌਰਾ ਉਹਨਾਂ ਦਾ ਕਾਫੀ ਗੁਪਤ ਵੀ ਰੱਖਿਆ ਗਿਆ ਸੀ। ਗੱਲਬਾਤ ਕਰਦੇ ਹਾਂ ਦਿਨੇਸ਼ ਬੱਬੂ ਨਾਲ।
ਮੈਂ ਤਾਂ ਜਨਾ ਜੀ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਇਆ।
ਹਾਂਜੀ, ਕਿਸ ਤਰ੍ਹਾਂ ਦੀ ਤੁਹਾਡੀ ਚੱਲ ਰਹੀ ਹੈ ਜੀ ਕੰਪੇਨਿੰਗ?
ਦੇਖੋ, ਕੰਪੇਨ ਬਹੁਤ ਵਧੀਆ ਚੱਲਿਆ ਕਰਦੀ ਹੈ। ਅੱਜ ਮੈਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਇਆ। ਇਸ ਤੋਂ ਬਾਅਦ ਬਟਾਲੇ ਜਾਣਾ, ਬਟਾਲੇ ਤੋਂ ਬਾਅਦ ਪਠਾਨਕੋਟ ਪ੍ਰੋਗਰਾਮ।
ਬੱਬੂ ਜੀ, ਪਿੰਡਾਂ ਵਿੱਚ ਜਿਹੜੀਆਂ
ਨਹੀਂ, ਥੋੜੀ ਹੈ ਕਮੀ ਪੇਸ਼ੀ ਹੈ, ਲੇਕਿਨ ਉਹ ਵੀ ਦੂਰ ਹੋ ਜਾਏਗੀ ਜਲਦੀ। ਮਤਲਬ ਪਿੰਡਾਂ 'ਚ ਮੀਟਿੰਗਾਂ ਹੋਏ ਕਰਨੀ, ਜਿੰਨੀਆਂ ਹੋਣੀ ਚਾਹੀਦੀਆਂ ਉਨੀਆਂ ਨਹੀਂ ਹੁੰਦੀਆਂ, ਲੇਕਿਨ ਅਜੇ 15-20 ਦਿਨ ਪਏ ਚੁਣਾਵ ਨੂੰ।
ਕਿਸਾਨਾਂ ਦਾ ਵੀ ਵਿਰੋਧ ਅੱਜ ਲਗਾਤਾਰ ਜਾਰੀ।
ਦੇਖੋ, ਮੈਂ ਵੀ ਕਿਸਾਨ ਪਰਿਵਾਰ ਤੋਂ ਹਾਂ, ਕੋਈ ਐਸੀ ਗੱਲ ਨਹੀਂ। ਦੇਖੋ, ਮੈਂ ਤਿੰਨ ਚਾਰ ਵਾਰ ਬੈਠਾ ਵੀ ਹਾਂ ਕਿਸਾਨਾਂ ਨਾਲ। ਤੇ ਬਾਕੀ ਠੀਕ ਹੈ, ਜਿਹੜੇ ਉਹਨਾਂ ਦੀ ਮੁਸ਼ਕਲ ਆ ਨਾ, ਆਪਾਂ ਬੈਠ ਕੇ ਹੱਲ ਕਰਾਂਗੇ। ਦੇਖੋ, ਇਸ ਵੇਲੇ ਤਾਂ ਇਲੈਕਸ਼ਨ ਕੋਡ ਲੱਗੇ ਦਾ, ਇਸ ਲਈ ਤਾਂ ਕੋਈ ਹੱਲ ਹੋਣਾ ਨਹੀਂ। ਤੇ ਇਲੈਕਸ਼ਨ ਜਿਹੜੇ ਖਤਮ ਹੁੰਦਾ, ਉਸ ਤੋਂ ਬਾਅਦ ਕਰਾਂਗੇ।
ਸ਼ਹਿਰ ਵਾਸੀਆਂ ਨੇ ਤੁਹਾਡੇ ਅੱਗੇ ਕੁਝ ਸੜਕਾਂ ਦੀਆਂ ਮੰਗਾਂ ਉੱਤੇ ਰੱਖੇ ਆ।
ਦੇਖੋ, ਇੱਕ ਤੇ ਨਾ ਜੀ ਫਤਿਹਗੜ੍ਹ ਚੂੜੀਆਂ ਤੋਂ ਅੰਮ੍ਰਿਤਸਰ ਰੋਡ ਆ ਜਿਹੜਾ, ਉਹਦਾ ਮੈਂ ਮਤਲਬ ਫਾਈਲ ਮੰਗਵਾ ਲਈ ਹੈ, ਉਹਦੀ ਪੂਰੀ ਪੈਰਵੀ ਕਰਾਂਗੇ ਔਰ ਜਲਦੀ ਬਣਵਾਵਾਂਗੇ।
ਪਰਸੋਂ ਜੈ ਸ਼ੰਕਰ ਵਿਦੇਸ਼ ਮੰਤਰੀ ਆਏ ਸੀ ਅੰਮ੍ਰਿਤਸਰ, ਉਹਨਾਂ ਨੇ ਗੱਲ ਕੀਤੀ ਸੀ ਵੀ ਜੇ ਆਉਣ ਵਾਲੇ ਸਮੇਂ ਸਰਕਾਰ ਹੁੰਦੀ ਤੇ ਅਸੀਂ ਪਾਸਪੋਰਟ ਦੀ ਜਿਹੜੀ
ਨਹੀਂ, ਦੇਖੋ, ਸਰਕਾਰ ਤੇ ਆਣੀ ਆਣੀ ਹੈ ਜੀ, ਇਹ ਤੁਸੀਂ ਛੱਡ ਦਿਓ, ਸਰਕਾਰ ਤੇ 100% ਆਏ ਕਹਿੰਦੀ ਹੈ, ਮੋਦੀ ਜੀ ਪ੍ਰਧਾਨ ਮੰਤਰੀ ਬਣੇ ਕਹਿੰਦੇ।
ਸ਼੍ਰੀ ਕਰਤਾਰਪੁਰ ਸਾਹਿਬ ਦੇ ਜਿਹੜੀ ਪਾਸਪੋਰਟ ਦੀ ਸ਼ਰਤ ਆ,
ਉਹ ਵੀ ਹੱਲ ਕਰਾਂਗੇ ਪਾਸਪੋਰਟ ਦੀ, ਠੀਕ ਹੈ ਜੀ। ਪਹਿਲੇ ਵੀ ਇਹੀ ਧਿਆਨ ਚ ਲਿਆਂਦੀ, ਉਹ ਵੀ ਕਰਾਂਗੇ। ਦੇਖੋ, ਕਰਤਾਰਪੁਰ ਲਾਂਘੇ ਦੀ ਗੱਲ ਆ ਤੇ ਮਤਲਬ ਕਿੰਨੀ ਦੇਰ ਤੋਂ ਮੰਗ ਸੀ ਤੇ ਮੋਦੀ ਜੀ ਨੇ ਹੀ ਕੀਤਾ ਕਰਕੇ ਨਾ, ਤੇ ਹੁਣ ਵੀ ਮੋਦੀ ਜੀ ਨੇ ਹੀ ਕਰਨਾ ਇਹਦਾ ਹੱਲ ਕਰਨਾ, ਠੀਕ ਹੈ।
ਅੱਜ ਦੇ ਤੁਹਾਡੇ ਦੌਰੇ ਨੂੰ ਗੁਪਤ ਰੱਖਿਆ ਗਿਆ ਹੈ।
ਨਹੀਂ, ਗੁਪਤ ਕੋਈ ਨਹੀਂ।
ਸਾਡੇ ਮੀਡੀਆ ਨੂੰ ਨਹੀਂ ਜਾਣਕਾਰੀ।
ਨਹੀਂ, ਗੁਪਤ ਨਹੀਂ, ਮਤਲਬ ਅਸੀਂ ਇਨਫੋਰਮੇਸ਼ਨ ਚਲੋ ਆਸ਼ੀਰਵਾਦ ਲੈਣਾ ਹੈ ਬਾਬਾ ਜੀ ਦਾ।
ਜਾਣਕਾਰੀ ਕਿਸੇ ਨੂੰ
ਦੂਜਾ ਇਹ ਵੀ ਮਤਲਬ ਪੁਲਿਸ ਨੂੰ ਠੀਕ ਹੈ। ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਜੀ।